ਬਲਾਕ ਹਾਜੀਪੁਰ ਦੇ ਪਿੰਡ ਸੈਦੋਂ ਨੌਸ਼ਹਿਰਾ ਭਲਾਈ ਕਮੇਟੀ ਵੱਲੋਂ ਗੰਦੇ ਪਾਣੀ ਦੀ ਸਮੱਸਿਆ ਅਤੇ ਸੜਕਾਂ ਦੀ ਮਾੜੀ ਹਾਲਤ ਦੇ ਵਿਰੋਧ ਵਿੱਚ ਬੱਸ ਸਟੈਂਡ ਸੈਦੋਂ ਨੌਸ਼ਹਿਰਾ ਵਿਖੇ ਰੋਸ ਪ੍ਰਦਰਸ਼ਨ ਕੀਤਾ ਗਿਆ। ਇਸ ਮੌਕੇ ਕਮੇਟੀ ਮੈਂਬਰਾਂ ਨੇ ਪ੍ਰਤੀਕ ਤੌਰ ਤੇ ਸੜਕ ਤੇ ਝੋਨੇ ਦੀ ਲੁਆਈ ਕੀਤੀ ਅਤੇ ਸਥਾਨਕ ਪ੍ਰਸ਼ਾਸਨ ਦਾ ਪੁਤਲਾ ਫੂਕਿਆ। ਇਸ ਮੌਕੇ ਧਰਮਿੰਦਰ ਸਿੰਘ ਪ੍ਰਧਾਨ ਸੈਦੋਂ ਨੌਸ਼ਹਿਰਾ ਵੈਲਫੇਅਰ ਕਮੇਟੀ ਨੇ ਕਿਹਾ ਕਿ ਹਾਜੀਪੁਰ ਤੋਂ ਠਾਕੁਰ ਦੁਆਰੇ ਨੂੰ ਜਾਂਦੀ ਸੜਕ ਦੀ ਹਾਲਤ ਬਹੁਤ ਮਾੜੀ ਹੈ। ਇਸ ਸੜਕ ਥੋੜ੍ਹੀ ਜਿਹੀ ਬਰਸਾਤ ਤੋਂ ਬਾਅਦ ਛੱਪੜ ਦਾ ਰੂਪ ਧਾਰਨ ਕਰ ਗਈ ਹੈ। ਰੋਜ਼ਾਨਾ ਕਰੀਬ 35 ਪਿੰਡਾਂ ਦੇ ਲੋਕ ਇਸ ਸੜਕ ਤੋਂ ਲੰਘਦੇ ਹਨ ਅਤੇ ਸੜਕ ਦੀ ਮਾੜੀ ਹਾਲਤ ਕਾਰਨ ਅਕਸਰ ਹਾਦਸਿਆਂ ਦਾ ਸਾਹਮਣਾ ਕਰਨਾ ਪੈਂਦਾ ਹੈ। ਇਸ ਤੋਂ ਇਲਾਵਾ ਗੰਦਾ ਪਾਣੀ ਵੀ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਿਹਾ ਹੈ ਅਤੇ ਬਰਸਾਤ ਦੇ ਮੌਸਮ ਵਿੱਚ ਮਲੇਰੀਆ, ਡੇਂਗੂ ਦਾ ਖਤਰਾ ਬਣਿਆ ਹੋਇਆ ਹੈ। ਪਿੰਡ ਵਾਸੀਆਂ ਨੇ ਸਥਾਨਕ ਬੀਡੀਪੀਓ ਨੂੰ ਅਤੇ ਲੋਕ ਨਿਰਮਾਣ ਵਿਭਾਗ ਤੋਂ ਮੰਗ ਕੀਤੀ ਹੈ ਕਿ ਜਲਦੀ ਤੋਂ ਜਲਦੀ ਇਸ ਮਾਮਲੇ ਵੱਲ ਧਿਆਨ ਦਿੱਤਾ ਜਾਵੇ ਅਤੇ ਗੰਦੇ ਪਾਣੀ ਦੀ ਨਿਕਾਸੀ ਅਤੇ ਸੜਕ ਦੀ ਮੁਰੰਮਤ ਦਾ ਯੋਗ ਪ੍ਰਬੰਧ ਕੀਤਾ ਜਾਵੇ। ਅੱਗੇ ਦੇਖੋ ਪੂਰੀ ਰਿਪੋਰਟ Hoshiarpur Focus ਦੇ ਨਾਲ। ਜੇਕਰ ਤੁਸੀਂ Hoshiarpur Focus ਚੈਨਲ ਸਬਸਕ੍ਰਾਈਬ ਨਹੀਂ ਕੀਤਾ ਤੇ ਕਿਰਪਾ ਕਰਕੇ ਜ਼ਰੂਰ ਕਰੋ ਜੀ। ਧੰਨਵਾਦ।
ਦਫ਼ਤਰ ਮੁਕੇਰੀਆਂ। ਹੁਣ ਤੁਹਾਡੇ ਤੋਂ ਬਗੈਰ ਕੁਝ ਨਹੀਂ ਹੋਣਾ। ਜੇ ਕਹੀਏ ਵੀ ਇਕੱਲਾ ਕੋਈ ਰੌਲਾ ਪਾ ਲੂਗਾ, ਉਹਦੇ ਨਾਲ ਕੋਈ ਹੱਲ ਹੋ ਜਾਊਗਾ, ਉਹ ਨਹੀਂ ਹੋਣਾ। ਤੇ ਸਮਝੋ ਭਾਈਚਾਰਾ ਬਣੇ ਤੇ ਉਸ ਤੋਂ ਬਾਅਦ ਪੰਜਾਬ ਸਰਕਾਰ ਦਾ ਵੀ ਨਾਲ ਹੀ ਅਸੀਂ ਬਣਾਇਆ ਹੈ ਕਿ ਪੰਜਾਬ ਸਰਕਾਰ ਇਹ ਅਖਬਾਰ ਦੇ ਵਿੱਚ ਦੇਣਾ ਹੈ। ਤੁਸੀਂ ਨਾ ਇਹ ਓਹਲਾ ਰੱਖਿਓ, ਤੁਹਾਡੇ ਨਾਲ ਸਾਰਾ ਸਪਸ਼ਟ ਹੈ ਵੀ ਅਸੀਂ ਬੀਡੀਪੀਓ ਜਿਹੜਾ ਹਾਜੀਪੁਰ ਹੈ, ਜਿਹਦੀ ਜ਼ਿੰਮੇਵਾਰੀ ਨਿਕਾਸ ਦਾ ਪ੍ਰਬੰਧ ਕਰਨਾ, ਪੀਡਬਲਯੂਡੀ ਮਹਿਕਮਾ ਜਿਹਦੀ ਜ਼ਿੰਮੇਵਾਰੀ ਹੈ ਸੜਕਾਂ ਬਣਾਉਣੀ, ਤੇ ਪੰਜਾਬ ਸਰਕਾਰ ਜਿਹਦੇ ਅੰਦਰ ਇਹ ਸਾਰੇ ਖੇਤਰ ਆਉਂਦੇ ਆ, ਉਹਨਾਂ ਦਾ ਪੁਤਲਾ ਫੂਕਣਾ ਹੈ। ਤੇ ਪਹਿਲਾਂ ਅਸੀਂ ਇੱਥੇ ਝੋਨਾ ਲਾ ਦੇਣਾ ਹੈ ਵੀ ਹਾਂ ਵੀ ਸੜਕ ਹੈ ਹੀ ਨਹੀਂ, ਝੋਨਾ ਹੀ ਲੱਗ ਸਕਦਾ ਹੈ। ਮੁਰਦਾਬਾਦ, ਮੁਰਦਾਬਾਦ। ਸੈਦੋਂ ਨੌਸ਼ਹਿਰਾ ਵੈਲਫੇਅਰ ਕਮੇਟੀ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਲੋਕਾਂ ਦਾ ਏਕਾ ਜ਼ਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੀਡਬਲਯੂਡੀ ਮੁਕੇਰੀਆਂ ਮੁਰਦਾਬਾਦ, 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 ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਹਾਜੀਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਬੀਡੀਪੀਓ ਹਾਜੀਪੁਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੀਡਬਲਯੂਡੀ ਮੁਕੇਰੀਆਂ ਮੁਰਦਾਬਾਦ, ਮੁਰਦਾਬਾਦ। ਮੁਰੰਮਤ ਕਰੋ, ਮੁਰੰਮਤ ਕਰੋ, ਮੁਰੰਮਤ ਕਰੋ। ਸੜਕ ਦੀ ਮੁਰੰਮਤ ਕਰੋ, ਮੁਰੰਮਤ ਕਰੋ, ਮੁਰੰਮਤ ਕਰੋ। ਪੀਡਬਲਯੂਡੀ ਮੁਕੇਰੀਆਂ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਜ਼ਿਲ੍ਹਾ ਪ੍ਰਸ਼ਾਸਨ ਮੁਰਦਾਬਾਦ। ਮਹਿੰਦਰ ਸਿੰਘ, ਅੱਜ ਪਿੰਡ ਸੈਦੋ ਨੌਸ਼ਹਿਰੇ ਦੇ ਵਿੱਚ ਸੈਦੋ ਨੌਸ਼ਹਿਰਾ ਵੈਲਫੇਅਰ ਕਮੇਟੀ ਦੇ ਵੱਲੋਂ ਇਕੱਠਿਆਂ ਹੋ ਕੇ ਇੱਕ ਜਲਸਾ, ਇੱਕ ਵਿਰੋਧ ਪ੍ਰਦਰਸ਼ਨ ਕੀਤਾ ਗਿਆ ਹੈ, ਕਿਉਂਕਿ ਸੈਦੋ ਨੌਸ਼ਹਿਰਾ ਹੁਸ਼ਿਆਰਪੁਰ ਹਲਕੇ, ਹੁਸ਼ਿਆਰਪੁਰ ਜ਼ਿਲ੍ਹੇ ਦਾ ਮੁਕੇਰੀਆਂ ਹਲਕੇ ਦਾ ਇੱਕ ਪਿੰਡ ਹੈ, ਦੋ ਪਿੰਡ, ਜਿਸ ਪਿੰਡ ਦੇ ਵਿੱਚੋਂ ਲਗਭਗ 35 ਪਿੰਡਾਂ ਦੀ ਆਬਾਦੀ ਜਿਹੜੀ ਹੈ ਕ੍ਰੋਸ ਕਰਦੀ ਹੈ। ਇਸ ਪਿੰਡ ਦੀਆਂ ਮੁੱਖ ਸੜਕਾਂ ਜਿਹੜੀਆਂ ਬੁਰੀ ਤਰ੍ਹਾਂ ਦੇ ਨਾਲ ਟੁੱਟੀਆਂ ਹੋਈਆਂ ਹੈ ਤੇ ਗੰਦੇ ਪਾਣੀ ਦਾ ਕੋਈ ਵੀ ਪ੍ਰਬੰਧ ਨਹੀਂ ਹੈ। ਹਾਲਤ ਇਹ ਹੈ ਵੀ ਲਗਾਤਾਰ ਪਿਛਲੇ ਸਾਲ ਤੋਂ ਸਾਡੇ ਜਿਹੜੇ ਅਧਿਆਪਕ ਹੈ, ਸਕੂਲਾਂ ਦੇ ਵਿੱਚ ਜਾਂਦੇ ਆ ਪੜ੍ਹਾਉਣ ਦੇ ਲਈ, ਉਹਨਾਂ ਨੂੰ ਇਹਦੇ ਗੰਦੇ ਪਾਣੀ ਦੇ ਵਿੱਚੋਂ ਟੱਪ ਕੇ ਹਾਦਸਿਆਂ ਦਾ ਸ਼ਿਕਾਰ ਤੱਕ ਹੋਣਾ ਪੈ ਰਿਹਾ ਹੈ। ਉਹਦੇ ਤੋਂ ਇਲਾਵਾ ਲਗਾਤਾਰ ਇਸੇ ਹੀ ਪਿੰਡ ਤੋਂ 7 ਤੋਂ 10 ਬੱਸਾਂ ਜਿਹੜੀਆਂ ਹੈ ਰੋਜ਼ ਸਵਾਰੀਆਂ ਲੈ ਕੇ 35-40 ਪਿੰਡਾਂ ਦਾ ਸਫ਼ਰ ਕਰਦੀਆਂ ਹੈ। ਤੇ ਉਸ ਤੋਂ ਇਲਾਵਾ ਵੀ ਜੇ ਗੱਲ ਕਰਨੀ ਹੋਵੇ, ਸਕੂਲ ਦੀਆਂ ਕਈ ਅੱਡ-ਅੱਡ ਸਕੂਲਾਂ ਦੀਆਂ ਬੱਸਾਂ ਇਸੇ ਗੰਦ ਦੇ ਵਿੱਚੋਂ ਟੱਪ ਕੇ ਜਾਂਦੀਆਂ ਹੈ ਤੇ ਕਈ ਹਾਦਸਿਆਂ ਦਾ ਸ਼ਿਕਾਰ ਵੀ ਲੋਕ ਲਗਾਤਾਰ ਇਸ ਟੁੱਟੀ ਹੋਈ ਸੜਕ ਤੇ ਇੱਥੇ ਗੰਦੇ ਪਾਣੀ ਦਾ ਪ੍ਰਬੰਧ ਨਾ ਹੋਣ ਕਰਕੇ ਹੋ ਰਿਹਾ ਹੈ ਤੇ ਲੋਕ ਬਿਮਾਰੀਆਂ ਦੇ ਵੀ ਸ਼ਿਕਾਰ ਹੋ ਰਹੇ ਆ। ਇਹ ਨਹੀਂ ਵੀ ਜਿਹੜੀ ਹਾਜੀਪੁਰ ਤੋਂ ਲੈ ਕੇ ਸਰੈਣੇ ਦੀ ਸੜਕ ਹੈ ਤੇ ਸੈਦੋ ਨੌਸ਼ਹਿਰੇ ਦੇ ਮੇਨ ਅੱਡੇ ਤੇ ਇਹ ਗੰਦ ਹੈ। ਦੂਜੇ ਪਾਸੇ ਜੇ ਅਸੀਂ ਦੇਖ ਲਈਏ ਵੀ ਮਾਨਸਰ ਰੋਡ ਨੂੰ ਵੀ ਜਾਣਾ ਹੈ, ਉਸ ਪਾਸੇ ਵੀ ਸੜਕ ਦੀ ਹਾਲਤ ਬੜੀ ਜ਼ਿਆਦਾ ਖਸਤਾ ਹੈ। ਜਿਹੜਾ ਮਹਿਕਮਿਆਂ ਦੀ ਜ਼ਿੰਮੇਵਾਰੀ ਹੈ, ਚਾਹੇ ਉਹ PWD Mukerian ਹੋਵੇ, ਚਾਹੇ ਪਾਣੀ ਦੇ ਬੰਦੋਬਸਤ ਨੂੰ ਲੈ ਕੇ BDPO Hajipur ਹੋਵੇ, ਉਹਨਾਂ ਦੇ ਸਿਰ ਤੇ ਇੱਕ ਜੂੰ ਤੱਕ ਨਹੀਂ ਸਰਕਦੀ ਵੀ ਜਿਨ੍ਹਾਂ ਨੂੰ ਲਗਾਤਾਰ ਦਰਖਾਸਤਾਂ ਦੇ ਕੇ ਕਿਹਾ ਵੀ ਜਿਹੜਾ ਪਾਣੀ ਦਾ ਪ੍ਰਬੰਧ ਕੀਤਾ ਜਾਵੇ। ਹਾਂ, ਇਹ ਹੈ ਵੀ ਲੋਕਾਂ ਦੀ ਵੀ ਗਲਤੀ ਹੈ ਵੀ ਗੰਦਾ ਪਾਣੀ ਲਗਾਤਾਰ ਸੜਕਾਂ ਦੇ ਵਿੱਚ ਸੁੱਟ ਕੇ ਉਹ ਲਗਾਤਾਰ ਸੜਕਾਂ ਜਿਹੜੀਆਂ ਬਣੀਆਂ ਹੋਈਆਂ ਸੜਕਾਂ ਦੀ ਸੱਤਿਆਨਾਸ਼ ਕਰ ਦਿੱਤੀ ਹੈ। ਪਰ ਅਸੀਂ ਪਿੰਡ ਦੀ ਕਮੇਟੀ ਵੱਲੋਂ, ਸਮੂਹ ਪਿੰਡ ਵੱਲੋਂ ਇਕੱਠਿਆਂ ਹੋ ਕੇ ਅੱਜ ਪੰਜਾਬ ਸਰਕਾਰ, BDPO Hajipur ਤੇ PWD Mukerian ਦਾ ਪੁਤਲਾ ਫੂਕ ਰਹੇ ਹਾਂ ਤੇ ਜਿਹੜਾ ਗੰਦ ਪਿਆ ਹੋਇਆ ਉੱਥੇ ਝੋਨਾ ਲਗਾਤਾ, ਕਿਉਂਕਿ ਇਹ ਸੜਕਾਂ ਚੱਲਣ ਦੇ ਲਾਇਕ ਨਹੀਂ ਰਹਿ ਗਈਆਂ ਕਰਕੇ ਝੋਨਾ ਹੀ ਹੋ ਸਕਦਾ ਹੈ। ਦੂਜੇ ਪਾਸੇ ਵੀ ਇਹੀ ਹਾਲ ਹੈ। ਇੱਦਾਂ ਦੇ ਗੰਦ ਦੇ ਵਿੱਚੋਂ ਅਸੀਂ ਟੱਪ ਰਹੇ ਹਾਂ ਤੇ ਜਿਹੜੀ 92 ਸੀਟਾਂ ਦੇ ਨਾਲ ਜਿੱਤੀ ਹੋਈ ਸਰਕਾਰ ਹੈ, ਜਿਹੜੀ ਦਮਗਜੇ ਮਾਰਦੀ ਹੈ ਵੀ ਅਸੀਂ ਲੋਕਾਂ ਦੇ ਮਸਲੇ ਹੱਲ ਕਰ ਰਹੇ ਹਾਂ, ਇਹ ਹੈ ਜ਼ਮੀਨੀ ਸਤਰ ਦੇ ਉੱਪਰ। ਮੈਂ ਜ਼ਿਲ੍ਹੇ ਦੇ ਪ੍ਰਸ਼ਾਸਨ ਨੂੰ, DC madam ਨੂੰ ਸਿੱਧੇ ਤੌਰ ਤੇ ਅਪੀਲ ਕਰਦਾ ਵੀ ਇਹ ਹਾਲਤ ਹੈ ਸਾਡੇ ਪਿੰਡ ਦੀ, ਉਹ ਆਪ ਨਿੱਜੀ ਤੌਰ ਤੇ ਇੱਥੇ ਆ ਕੇ ਦੇਖ ਲੈਣ। ਹਜੇ ਬਰਸਾਤ ਸ਼ੁਰੂ ਵੀ ਨਹੀਂ ਹੋਈ, ਬਰਸਾਤ ਤੋਂ ਇਲਾਵਾ ਭਰ ਗਰਮੀਆਂ ਦੇ ਵਿੱਚ ਅਸੀਂ ਲਗਾਤਾਰ ਇਸ ਛੱਪੜ ਦੇ ਵਿੱਚ ਗੁਜ਼ਾਰਾ ਕਰ ਰਹੇ ਹਾਂ। ਤੇ ਅਸੀਂ ਜਿੱਥੇ ਅੱਜ ਇਹ ਪੁਤਲਾ ਫੂਕ ਕਰਕੇ ਮਹਿਕਮਿਆਂ ਦੇ ਵਿਰੁੱਧ ਐਕਸ਼ਨ ਕਰ ਰਹੇ ਹਾਂ, ਉੱਥੇ ਇਹ ਵੀ ਚੇਤਾਵਨੀ ਦਿੰਦੇ ਹਾਂ ਵੀ ਜੇ 2-3 ਦਿਨਾਂ ਦੇ ਵਿੱਚ ਇਹਦਾ ਪ੍ਰਬੰਧ ਦੇ ਵੱਲ ਮਹਿਕਮੇ ਨੇ ਕੋਈ ਹਰਕਤ ਨਾ ਕੀਤੀ, ਮਹਿਕਮਾ ਕਿਸੇ ਜ਼ਮੀਨੀ ਸਤਰ ਦੇ ਕੰਮ ਦੇ ਉੱਪਰ ਨਾ ਆਇਆ, ਤੇ ਮਹਿਕਮੇ ਦੇ ਦਫ਼ਤਰਾਂ ਦੇ ਬਾਹਰ ਵੱਡੇ ਐਕਸ਼ਨ ਹੋਣਗੇ, ਜਿਹਦਾ ਸਿੱਧੇ ਤੌਰ ਤੇ ਜ਼ਿੰਮੇਵਾਰ ਮਹਿਕਮਾ ਹੋਏਗਾ। ਅਸੀਂ ਪੱਕੇ ਤੌਰ ਤੇ BDPO ਦਾ ਤਾਂ ਦਫ਼ਤਰ ਨੂੰ ਤਾਲਾ ਲਾ ਕੇ ਹੀ ਬੰਦ ਕਰ ਦੇਣਾ, ਕਿਉਂਕਿ ਉਹ ਤਾਂ ਕੰਮ ਹੀ ਨਹੀਂ ਕਰ ਰਿਹਾ। AC ਕਮਰਿਆਂ ਦੇ ਵਿੱਚ ਬੈਠ ਕੇ ਬਸ ਕਾਗਜ਼ ਕਾਲੇ ਕਰਨ ਤੋਂ ਇਲਾਵਾ ਹਾਲਤ ਜ਼ੀਰੋ ਆ। ਜ਼ਮੀਨੀ ਸਤਰ ਦੇ ਉੱਪਰ ਲੋਕ ਪੀੜਤ ਹੈ। ਅਸੀਂ ਸਮੂਹ ਜਥੇਬੰਦੀ ਵੱਲੋਂ ਇਹ ਸਿੱਧੇ ਤੌਰ ਤੇ ਕਹਿੰਦੇ ਆ ਵੀ ਇਹਦਾ ਤੁਰੰਤ ਪ੍ਰਬੰਧ ਕਰੋ। ਜੇ ਪ੍ਰਬੰਧ ਨਾ ਹੋਇਆ, ਅਗਲੇ ਐਕਸ਼ਨ ਦੀ ਜ਼ਿੰਮੇਵਾਰੀ ਮਹਿਕਮੇ ਦੇ ਇਹਨਾਂ ਅਧਿਕਾਰੀਆਂ ਦੀ ਹੋਣਗੀ, ਜਿਨ੍ਹਾਂ ਦੀ ਨਲਾਇਕੀ ਕਰਕੇ ਸਾਨੂੰ ਗੰਦ ਦੇ ਵਿੱਚੋਂ ਟੱਪਣਾ ਪੈ ਰਿਹਾ। ਧੰਨਵਾਦ ਜੀ। ਹੁਣ ਬਾਈਟ ਲੈ ਲੈਣੀ।
ਟਹਿਲ ਸਿੰਘ ਜੀ।
ਅੱਜ ਪਿੰਡ ਵਿੱਚ ਰੋਸ ਪ੍ਰਦਰਸ਼ਨ ਵੀ ਕੀਤਾ ਗਿਆ, ਪੁਤਲਾ ਵੀ ਫੂਕਾ ਗਿਆ ਔਰ ਰੋਡ ਤੇ ਝੋਨਾ ਵੀ ਲਗਾਇਆ ਗਿਆ, ਕੀ ਕਹਿਣਾ ਚਾਹੋਗੇ?
ਇਹ ਹੈ ਕਿ ਜਿਹੜੇ ਮੇਨ ਰੋਡ ਦੀ ਹਾਲਤ ਇਹ ਹੈ, ਜਿਹੜਾ ਪਿੰਡ ਦਾ ਐਂਟਰੈਂਸ ਰਸਤਾ ਹੈ ਤੇ ਜਿਹੜਾ ਪਿੰਡ ਦੇ ਬਾਕੀ ਸਿਸਟਮ ਹੈ, ਬਾਕੀ ਗਲੀਆਂ ਹੈ, ਤੇ ਬਾਕੀ ਸਹੂਲਤਾਂ ਕਿਹੋ ਜਿਹੀਆਂ ਹੋਣਗੀਆਂ, ਜਦੋਂ ਕਿ ਮੇਨ ਜੋ ਰੋਡ ਹੈ ਉਹਦੀ ਹਾਲਤ ਇਹੋ ਜਿਹੀ ਹੈ, ਜਿੱਥੋਂ ਤੱਕ ਕਿ ਅਗਲੇ ਕੋਈ 20-30 ਪਿੰਡਾਂ ਵਾਸਤੇ ਰਸਤਾ ਹੁੰਦਾ, ਉੱਥੇ ਇਹ ਹਾਲਤ ਹੈ। ਤੇ ਪਿੰਡਾਂ ਵਿੱਚ ਕੀ ਹਾਲਤ ਹੈ? ਉਹ ਜੇ ਸਰਕਾਰਾਂ ਨੂੰ ਚਾਹੀਦਾ ਹੈ ਕਿ ਉਹ ਸਰਕਾਰਾਂ ਦਾ ਕਿਹੋ ਜਿਹਾ ਕਿੰਨਾ ਕੁ ਵਧੀਆ ਡਿਵੈਲਪਮੈਂਟ ਪ੍ਰੋਗਰਾਮ ਹੈ, ਜਿਹੜੀਆਂ ਉੱਚੇ ਉੱਚੇ ਬੜੇ ਦਾਅਵੇ ਤਾਂ ਕਰਦੀਆਂ, ਪਰ ਇੱਧਰ ਮੇਨ ਸੜਕਾਂ ਹੀ ਨਹੀਂ ਬਣੀਆਂ ਤੇ ਪਿੰਡਾਂ ਵਿੱਚ ਕਿੱਥੇ ਕੰਮ ਕੀਤਾ ਹੋਏਗਾ, ਜਿੱਥੇ ਕੋਈ ਪੁੱਛਣ ਵਾਲਾ ਗਰੀਬ ਬੰਦਾ ਹੈ ਨਹੀਂ।
ਤੇ ਇਹ ਹੈ, ਸੜਕਾਂ ਇੰਨੀ ਮਾੜੀ ਹਾਲਤ ਹੈ ਜਿਹਦਾ ਕੋਈ ਗੱਲ ਹੀ ਨਹੀਂ। ਕੋਈ ਗਰੀਬ ਬੰਦਾ ਕੌਣ ਬੋਲੇ, ਕਿਹਦੇ ਨਾਲ ਗੱਲ ਕਰੇਗਾ? ਜਦੋਂ ਤੱਕ ਸਿਸਟਮ ਹੀ ਠੀਕ ਨਹੀਂ ਹੈ ਸਾਡਾ, ਤੇ ਉਹ ਗਰੀਬ ਬੰਦਾ ਕੀ ਕਰ ਸਕਦਾ, ਕਿੱਥੋਂ ਤੱਕ ਪਹੁੰਚ ਗਿਆ? ਇੱਕ ਬੰਦਾ ਦੋ ਬੰਦੇ ਨਾਲ ਬੋਲਣ ਨਾਲ ਕੋਈ ਗੱਲ ਨਹੀਂ ਹੁੰਦੀ। ਤੇ ਹੁਣ ਇੱਥੋਂ ਦਾ ਢਾਂਚਾ ਇੰਨਾ ਬੇਸਿਕ ਹੀ ਖਰਾਬ ਹੈ ਜਿਹਦਾ ਕੋਈ ਗੱਲ ਕੋਈ ਕਹਿ ਨਹੀਂ ਸਕਦਾ।